ਐਡਾ ਬੜਾ ਹੁਸ਼ਿਆਰਪੁਰ ਚ ਕਾਂਡ ਹੋਇਆ, ਕੋਈ ਇੱਕ ਭਈਏ ਦੇ ਦਿਲ 'ਚ ਹੈ ਰਹਿਮਤ? ਮੈਨੂੰ ਇੱਕ ਗੱਲ ਦੱਸ ਦਿਓ, ਕੋਈ ਇੱਕ ਬੰਦਾ ਭਈਆ ਖੜਾ ਹੋਇਆ ਕਿਸੇ ਨੇ ਵੀ? ਪਿੰਡਾਂ 'ਚ ਸਰਪੰਚ ਬਣੇ ਹੋਏ ਆ, ਕਿੰਨਾ ਕੁਛ ਹੈ ਜੀ।
ਜਥੇ- ਜਥੇਬੰਦੀਆਂ ਬਾਈ ਇਹਨਾਂ ਦੇ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ 'ਚ।
ਕੋਈ ਵੀ ਭਈਆ ਖੜਾ ਹੋਇਆ ਜੀ? ਐਡਾ ਬੜਾ ਹਾਦਸਾ ਹੋ ਗਿਆ, ਕੱਲ ਨੂੰ ਸਾਡੇ ਬੱਚੇ ਨਾਲ ਹੋ ਗਿਆ ਜੇ। ਦੇਖੋ ਨੇਪਾਲ 'ਚ ਕਿੱਡਾ ਬੜਾ ਕਾਂਡ ਹੋਇਆ ਵਾ ਜੀ, ਭੱਜ ਗਏ ਜੀ ਉਹ। ਅਸੀਂ ਕਹਿੰਦੇ ਉਹੀ ਕੁਛ ਉਰੇ ਹੋ ਜਾਵੇ, ਫਿਰ ਪਤਾ ਲੱਗੂਗਾ ਸਰਕਾਰਾਂ ਨੂੰ ਵੀ ਆਹ ਕੁਝ ਹੋਇਆ ਏ। ਪੰਜਾਬ ਦੀ ਅੱਖਾਂ ਖੁੱਲ ਗਈਆਂ ਏ, ਘਰ ਘਰ ਬੰਦੇ ਦੀ ਅੱਖਾਂ ਖੁੱਲ ਗਈਆਂ ਏ। ਕਿੰਨੇ ਹੀ ਬੱਚੇ ਚੱਕ ਲਏ ਆ, ਬੱਚੇ ਪੇਟੀਆਂ 'ਚ ਪੈਕ ਮਿਲਦੇ ਆ ਜੀ।
ਲੀਡਰ
ਇਹਨਾਂ ਨੇ ਕਿਆ ਕਰਿਆ ਜੀ, ਇੱਕ ਆਂਦਾ, ਪੰਦਰਾਂ ਹੋਰ, ਦਸ ਹੋਰ, ਛੋਟੇ ਛੋਟੇ ਨਿਆਣੇ ਰੇੜੀਆਂ 'ਤੇ ਲਾਏ ਵੇ ਆ। ਬਾਈ ਚਾਂਸ ਕੱਲ੍ਹ ਨੂੰ ਸਿਲੰਡਰ ਪੜ ਜਾਵੇ, ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ ਹੈ ਜੀ? ਸਾਨੂੰ ਵੀ ਮਾਰੂੰਗਾ ਨਾਲ ਜੀ।
ਕਹਿੰਦੇ ਕਿ ਸਾਫ ਸਫਾਈ ਦਾ ਹੀ ਮੁੱਦਾ ਜੀ।
ਇਹ ਮਤਲਬ ਕੋਈ ਹਿੰਦੂ ਸਿੱਖ ਦਾ ਕੋਈ ਮਤਲਬ ਮਤਲਬ ਨਹੀਂ ਹੈ, ਇਨਸਾਨੀਅਤ। ਇਹ ਜਿਹੜੇ ਬ- ਬਿਹਾਰੀ ਆਏ ਹੋਏ ਸਾਡੇ ਉਰੇ, ਉਹ ਬਹੁਤ ਨੁਕਸਾਨ ਕਰ ਰਹੇ ਸਾਡਾ। ਇਹਨਾਂ ਭਾਈਚਾਰਿਆਂ ਦਾ ਵੀ ਸਾਰਾ ਜਿਹੜਾ ਧੰਦਾ ਹੈ ਉਹ ਉਹਨਾਂ ਦੇ ਅ, ਖੋਹ ਰਹੇ ਇਹਨਾਂ ਤੇ।
ਉਸ ਤੋਂ ਬਾਅਦ ਆਪਣੇ ਆਂਦੇ ਨਹੀਂ, ਆਪਣੇ ਕਹਿੰਦੇ ਵੀ ਇਹ ਪੰਜਾਬੀ, ਇਹਨੂੰ ਕਿਆ ਬਣਾਉਣਾ ਹੁੰਦਾ। ਜਾਂ ਤੁਸੀਂ ਆਓਗੇ ਥੋੜਾ ਦੱਸੋਗੇ ਵੀ ਆਹ ਕਮੀਆਂ, ਪੰਜਾਬੀ ਹੋਰ ਵਧਾਊਂਗਾ। ਆਂਦੇ ਨਹੀਂ ਨਾ, ਸਵਾਦ ਪਿਆ ਪਾਉਣਾ ਪਾ ਖਾਣੇ ਦਾ, ਗੰਦ ਖਾਣੇ ਦਾ ਸਵਾਦ ਪਿਆ।
ਬੜੀਆਂ ਘਟਨਾ।
ਸਾਡੇ ਬੱਚੇ ਨਾਲ ਵੀ ਹੋ ਸਕਦਾ ਜੀ, ਕੱਲ ਨੂੰ ਤੁਹਾਡੇ ਬੱਚੇ ਨਾਲ ਵੀ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ। ਹੁਣ ਜਲੰਧਰ ਦੀ ਇੱਕ ਨਿਊਜ਼ ਹੋਰ ਆ ਰਹੀ ਹੈ ਜੀ, ਇਹਦੇ ਨਾਲੋਂ ਚੰਗਾ ਇਹਨਾਂ ਨੂੰ ਕੱਢ ਦਿਓ ਜੀ ਉਰੇ ਤੇ।
ਹਿੰਦੂ ਵੀਰ ਜਿੰਨੇ ਜਾਂ ਕੋਈ ਹੋਰ ਕਮਿਊਨਿਟੀ ਦਾ ਕੰਮ ਉਰੇ ਕਰਦੇ ਆ ਜੀ, ਉਹਨਾਂ ਨੇ ਸਾਨੂੰ ਸੱਦਾ ਲਾਇਆ ਵੀ ਸਾਡੇ ਜਿਹੜੇ ਭਈਏ ਦਿਨ ਪਰ ਦਿਨ ਸਾਡੇ ਪਰ ਹਾਵੀ ਹੋ ਰਹੇ, ਇਹਨਾਂ ਨੂੰ ਅਸੀਂ ਵੀ ਮਤਲਬ ਉਰੇ ਤੇ ਭਜਾਇਆ ਜਾਵੇ ਤਾਂ ਸਾਡੇ ਪੰਜਾਬ ਦੀ ਬਿਹਤਰੀ ਹੋਊਗੀ।
ਇਹਨਾਂ ਜੀ ਨਾਲ ਉਹ ਪਰਿਵਾਰ ਨਹੀਂ ਰੋ ਰਿਹਾ, ਸਾਡੇ ਇੰਨਾ ਦੁੱਖ ਆ ਅੰਦਰ ਅਸੀਂ ਦੱਸ ਨਹੀਂ ਸਕਦੇ। ਸਵੇਰੇ ਇੱਕ ਵਾਰੀ ਸਾਰਿਆਂ ਨੂੰ ਕਿਹਾ ਏ, ਹੁਣ ਜਥੇਬੰਦੀਆਂ ਬੁਲਾਈਆਂ ਏ, ਕੱਲ ਨੂੰ ਦਸ ਵਜੇ ਫੇਰ ਬੱਸ ਸਟੈਂਡ ਤੇ ਇਹ ਤੇ ਵੀ ਵੱਧ ਇਕੱਠ ਹੋਊਗਾ। ਜੇ ਨਹੀਂ ਬਾਹਰ ਜਾਓਗੇ, ਸਾਡੇ ਕੱਲ ਨੂੰ ਸਾਡੇ ਬੱਚਿਆਂ ਤੇ ਕੋਈ ਗੱਲ ਆ ਗਈ ਜੀ, ਅੱਜ ਉਹਨਾਂ ਨਾਲ ਹੋਇਆ, ਕੱਲ ਨੂੰ ਸਾਡੇ ਨਾਲ ਹੋ ਜਾਊਗਾ। ਇਹੀ ਚੀਜ਼ ਤੇ ਡਰਦੇ ਆ ਜੀ ਅਸੀਂ। ਸਾਡੇ ਸਾਰੇ ਭਾਈ ਆ ਜਿੰਨੇ ਵੀ ਉਰੇ ਖੜੇ ਬੇਰੋਜ਼ਗਾਰ ਹੈ, ਸਾਡੇ ਆਪਣੇ ਬੰਦੇ ਕੰਮ ਲੱਗੂਗੇ, ਕਿੰਨਾ ਸਾਡਾ ਹੋਊਗਾ ਜੀ। ਇਹਦੇ ਵਿੱਚ ਸਿਆਸਤ ਹੈ ਜੀ ਸਾਰੀ, ਹੋਣ ਨਹੀਂ ਦਿੰਦੇ ਇਹ।
ਮਾਰਚ ਦੀ ਸਬਜ਼ੀ ਮੰਡੀ ਦੇ ਵਿੱਚ ਕੁਰਾਲੀ ਦੇ ਵਿੱਚ ਸਮਾਪਤੀ ਹੋ ਚੁੱਕੀ ਹੈ। ਵੀਰ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਹੋ ਚੱਲ ਕੇ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ, ਸਾਡਾ ਪਿੰਡ ਬਡਾਲੀ ਆ।
ਹਾਂਜੀ।
ਇਹ ਸਾਨੂੰ ਵੀਰ ਜਿੰਨੇ ਉਰੇ ਕੁਰਾਲੀ ਸਾਰੇ ਆਪਣੇ ਕੰਮ ਹਿੰਦੂ ਵੀਰ ਜਿੰਨੇ ਜਾਂ ਕੋਈ ਹੋਰ ਕਮਿਊਨਿਟੀ ਦਾ ਕੰਮ ਉਰੇ ਕਰਦੇ ਆ ਜੀ, ਉਹਨਾਂ ਨੇ ਸਾਨੂੰ ਸੱਦਾ ਲਾਇਆ ਵੀ ਸਾਡੇ ਜਿਹੜੇ ਭਈਏ ਦਿਨ ਪਰ ਦਿਨ ਸਾਡੇ ਪਰ ਹਾਵੀ ਹੋ ਰਹੇ, ਇਹਨਾਂ ਨੂੰ ਅਸੀਂ ਵੀ ਮਤਲਬ ਉਰੇ ਤੇ ਭਜਾਇਆ ਜਾਵੇ ਤਾਂ ਸਾਡੇ ਪੰਜਾਬ ਦੀ ਬਿਹਤਰੀ ਹੋਊਗੀ। ਇਹਨਾਂ ਵੀਰਾਂ ਨੇ ਸਾਨੂੰ ਸੱਦਾ ਲਾਇਆ ਸਾਰਿਆਂ ਨੇ, ਅਸੀਂ ਅੱਜ ਸਾਰੀ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਉਰੇ ਇਹਨਾਂ ਨਾਲ ਆਏ ਹਮਾਇਤ ਵਿੱਚ। ਇਹ ਮਤਲਬ ਕੋਈ ਹਿੰਦੂ ਸਿੱਖ ਦਾ ਕੋਈ ਮਤਲਬ ਮਤਲਬ ਨਹੀਂ ਹੈ, ਇਨਸਾਨੀਅਤ। ਇਹ ਜਿਹੜੇ ਬ- ਬਿਹਾਰੀ ਆਏ ਹੋਏ ਸਾਡੇ ਉਰੇ, ਉਹ ਬਹੁਤ ਨੁਕਸਾਨ ਕਰ ਰਹੇ ਸਾਡਾ। ਇਹਨਾਂ ਭਾਈਚਾਰਿਆਂ ਦਾ ਵੀ ਸਾਰਾ ਜਿਹੜਾ ਧੰਦਾ ਹੈ ਉਹ ਉਹਨਾਂ ਦੇ ਅ, ਖੋਹ ਰਹੇ ਇਹਨਾਂ ਤੇ। ਇਸ ਕਰਕੇ ਜਿਹਨਾਂ ਦੀ ਹਮਾਇਤ ਮਾ ਆਏ ਅਸੀਂ ਪੁਰਜੋਰ ਸਰ- ਅ, ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ, ਵੀ ਜਿਹੜੇ ਉਰੇ ਇਹਨਾਂ ਦੇ ਬੰਦੇ ਰਹਿੰਦੇ ਉਹਨਾਂ ਦੀ ਮਤਲਬ ਉਹਨਾਂ ਨੂੰ ਕੱਢਿਆ ਜਾਵੇ ਉਰੇ ਤੇ ਪੰਜਾ- ਪੰਜਾਬ 'ਚ।
ਤੁਹਾਡੇ ਵੀ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਦੁੱਖ ਹੈ ਉਸ ਬੱਚੇ ਨੂੰ ਲੈ ਕੇ?
ਬਹੁਤ ਜ਼ਿਆਦਾ ਦੁੱਖ ਹੈ ਜੀ। ਸਾਡੇ ਬੱਚੇ ਨਾਲ ਵੀ ਹੋ ਸਕਦਾ ਜੀ, ਕੱਲ ਨੂੰ ਤੁਹਾਡੇ ਬੱਚੇ ਨਾਲ ਵੀ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ। ਹੁਣ ਜਲੰਧਰ ਦੀ ਇੱਕ ਨਿਊਜ਼ ਹੋਰ ਆ ਰਹੀ ਹੈ ਜੀ, ਇਹਦੇ ਨਾਲੋਂ ਚੰਗਾ ਇਹਨਾਂ ਨੂੰ ਕੱਢ ਦਿਓ ਜੀ ਉਰੇ ਤੇ।
ਸਾਨੂੰ ਦੁੱਖ ਬਹੁਤ ਹੈ ਜੀ ਉਸ ਬੱਚੇ ਦਾ। ਮੇਰਾ ਵੀ ਇੱਕ ਬੇਟਾ ਹੈ ਜੀ, ਮੈਨੂੰ ਬੜਾ ਜ਼ਿਆਦਾ ਦੁੱਖ ਹੈ ਉਹ ਬੱਚੇ ਦਾ ਜੀ। ਕੁਝ ਕਹਿ ਕਿ ਇੰਨਾ ਕੁ ਦੁੱਖ ਹੈ ਕਿ ਦਿਲ ਕਰਦਾ ਹੈ ਕਿ
ਪ- ਪਰਿਵਾਰ ਦੇ ਉੱਪਰ ਕੀ ਬੀਤ ਰਹੀ ਹੋਊਗੀ, ਲੱਗਦਾ ਕਰਦਾ ਪੂਰਾ ਪੰਜਾਬ ਵੀ ਅ, ਕਿਤੇ ਨਾ ਕਿਤੇ ਦੁੱਖ
ਰੋ ਰਿਹਾ ਜੀ ਨਾਲ, ਉਹ ਪਰਿਵਾਰ ਨਹੀਂ ਰੋ ਰਿਹਾ। ਸਾਡੇ ਇੰਨਾ ਦੁੱਖ ਆ ਅੰਦਰ, ਅਸੀਂ ਦੱਸ ਨਹੀਂ ਸਕਦੇ। ਸਵੇਰੇ ਇੱਕ ਵਾਰੀ ਸਾਰਿਆਂ ਨੂੰ ਕਿਹਾ ਏ, ਹੁਣ ਜਥੇਬੰਦੀਆਂ ਬੁਲਾਈਆਂ ਏ, ਕੱਲ ਨੂੰ ਦਸ ਵਜੇ ਫੇਰ ਬੱਸ ਸਟੈਂਡ ਤੇ ਇਹ ਤੇ ਵੀ ਵੱਧ ਇਕੱਠ ਹੋਊਗਾ। ਸਾਡੀ ਸਿਰਫ ਇਹੀ ਅਪੀਲ ਹੈ ਸਰਕਾਰਾਂ ਨੂੰ, ਸਾਰਿਆਂ ਨੂੰ, ਕਿ ਇਹਨੂੰ ਸਹਿਮਤੀ ਨਾਲ ਇਹਨਾਂ ਨੂੰ ਕੱਢ ਦੋ ਉਰੇ ਤੇ, ਨਹੀਂ ਫਿਰ ਦੂਏ ਲੋਟ।
ਨਹੀਂ, ਚਲੋ ਆਪਾਂ ਕਾਨੂੰਨ ਦੇ ਵਿੱਚ ਰਹਿ ਕੇ ਗੱਲ ਗੱਲ ਕਰ ਰਹੀ ਹੈ। ਹੁਣ ਤੁਸੀਂ ਲੱਗਦਾ ਵੀ ਸਾਰੇ ਸਹਿਜਧਾਰੀ ਹੋ ਤੇ ਲੱਗਦਾ ਵੀ ਏਕਤਾ ਦਿਖਾਈ ਹੈ, ਵੀ ਪੰਜਾਬੀ ਤੇ ਦਿਖਾਈ ਹੈ ਵੀ ਉਹਨਾਂ ਨੂੰ ਬਾਹਰ ਜਾਣਾ ਚਾਹੀਦਾ।
ਹਾਂਜੀ, ਹਾਂਜੀ। ਹਾਂਜੀ, ਜ਼ਰੂਰ ਜੀ, ਬਾਹਰ ਜਾਣਾ ਚਾਹੀਦਾ ਉਹਨਾਂ ਨੂੰ। ਜੇ ਨਹੀਂ ਬਾਹਰ ਜਾਓਗੇ, ਸਾਡੇ ਕੱਲ ਨੂੰ ਸਾਡੇ ਬੱਚਿਆਂ ਤੇ ਕੋਈ ਗੱਲ ਆ ਗਈ ਜੀ, ਅੱਜ ਉਹਨਾਂ ਨਾਲ ਹੋਇਆ, ਕੱਲ ਨੂੰ ਸਾਡੇ ਨਾਲ ਹੋ ਜਾਊਗਾ। ਇਹੀ ਚੀਜ਼ ਤੇ ਡਰਦੇ ਆ ਜੀ ਅਸੀਂ। ਤੇ ਸਾਡੇ ਸਾਰੇ ਭਾਈ ਆ ਜਿੰਨੇ ਵੀ ਉਰੇ ਖੜੇ, ਬੇਰੋਜ਼ਗਾਰ ਹੈ। ਸਾਡੇ ਆਪਣੇ ਬੰਦੇ ਕੰਮ ਲੱਗੂਗੇ, ਕਿੰਨਾ ਸਾਡਾ ਹੋਊਗਾ ਜੀ।
ਹਾਂਜੀ।
ਇਹਦੇ ਵਿੱਚ ਸਿਆਸਤ ਹੈ ਜੀ ਸਾਰੀ, ਹੋਣ ਨਹੀਂ ਦਿੰਦੇ ਇਹ।
ਹਾਂ ਹੂੰ
ਜੇ ਹੋ ਹੁਣ ਦੇਖੋ ਨੇਪਾਲ 'ਚ ਕਿੱਡਾ ਬੜਾ ਕਾਂਡ ਹੋਇਆ ਵਾ ਜੀ, ਭੱਜ ਗਏ ਜੀ ਉਹ।
ਜੀ।
ਅਸੀਂ ਕਹਿੰਦੇ ਉਹੀ ਕੁਛ ਉਰੇ ਹੋ ਜਾਵੇ,
ਹੂੰ
ਫਿਰ ਪਤਾ ਲੱਗੂਗਾ ਸਰਕਾਰਾਂ ਨੂੰ ਵੀ ਆਹ ਕੁਝ ਹੋਇਆ ਏ। ਪੰਜਾਬ ਦੀ ਅੱਖਾਂ ਖੁੱਲ ਗਈਆਂ ਏ, ਘਰ ਘਰ ਬੰਦੇ ਦੀ ਅੱਖਾਂ ਖੁੱਲ ਗਈਆਂ ਏ। ਕਿੰਨੇ ਹੀ ਬੱਚੇ ਚੱਕ ਲਏ ਆ, ਬੱਚੇ ਪੇਟੀਆਂ 'ਚ ਪੈਕ ਮਿਲਦੇ ਆ ਜੀ।
ਲੀਡਰਾਂ ਦੇ ਕਾਹਤੋਂ ਨਹੀਂ ਬਿਆਨ ਆ ਰਹੇ? ਕੋਈ ਹੋਰ ਘਟਨਾ ਹੁੰਦੀ ਹੈ ਤਾਂ ਮਿੰਟ 'ਚ ਬਿਆਨ ਆ ਜਾਂਦੇ, ਹਜੇ ਤੱਕ ਕੋਈ ਬਿਆਨ ਨਹੀਂ ਆਇਆ ਮੌਜੂਦਾ ਸਰਕਾਰ ਦਾ।
ਆਉਂਗੇ ਜੀ। ਹੁਣ ਆਉਂਗੇ ਜੀ ਬਿਆਨ, ਹੁਣ ਦੇਖ ਰਹੇ ਪਬਲਿਕ ਜਾਗਰੂਕ ਹੋ ਗਈ ਹੈ।
ਹਾਂ।
ਹੁਣ ਦੇਖਿਓ ਤੁਸੀਂ ਕੱਲ ਨੂੰ ਉੱਥੇ ਧਰਨੇ ਤੇ ਕਿਆ ਕੁਝ ਹੋਊਗਾ।
ਹੂੰ
ਬਾਕੀ ਕੱਲ ਨੂੰ ਹੋਊਗਾ ਜੀ। ਜੋ ਦਸ ਵਜੇ ਜੀ ਪੂਰੇ ਐਗਜ਼ੈਕਟ।
ਕੱਲ੍ਹ ਕਿੰਨੇ ਵਜੇ ਧਰਨਾ ਲਗਾਇਆ? ਦਸ ਵਜੇ।
ਹਾਂਜੀ।
ਤੇ ਜਿੰਨੇ ਅੱਜ ਨੌਜਵਾਨ ਇਕੱਠੇ ਹੋਏ ਨੇ, ਹੋਰ ਪਹੁੰਚਣਗੇ ਵੱਧ ਚੜ ਕੇ?
ਮਹਾਮਾਈ ਦੇਖੋ ਜੀ, ਵੱਧ ਚੜ ਕੇ ਆਉਂਗੇ ਜੀ, ਵੱਧ ਤੇ ਵੱਧ।
ਹਾਂ
ਫੁੱਲ ਧਰਨਾ ਲੱਗੂਗਾ ਜੀ ਉੱਥੇ।
ਬਾਈ, ਦਸਤਾਰ ਸਜਾਈ ਹੈ, ਇੱਥੇ ਪਹੁੰਚੇ ਹੋ, ਕਿਵੇਂ ਦਾ ਲੱਗਿਆ? ਪਹਿਲਾਂ ਇਹ ਦੱਸੋ ਵੀ ਜਿਹੜੀ ਘਟਨਾ ਹੋਈ ਹੈ ਅੱਜ, ਕਹਿੰਦੇ ਜਲੰਧਰ ਦੇ ਵਿੱਚ ਤਿੰਨ ਚਾਰ ਸਾਲ ਦੀ ਕੋਈ ਬੇਟੀ ਸੀ, ਉਹ ਬਈ ਅ, ਪ੍ਰਵਾਸੀਆਂ ਨੂੰ ਚੱਕ ਕੇ ਲੈ ਜਾਂਦਾ ਕਮਰੇ ਦੇ ਵਿੱਚ, ਤਾਂ ਨਗਨ ਅਵਸਥਾ ਦੇ ਵਿੱਚ ਜਿਹੜੀ ਬੱਚੀ ਉਹ ਵੀ ਉੱਥੋਂ ਮਤਲਬ ਕਿ ਕਾਬੂ ਕੀਤੀ ਹੈ।
ਇਹ ਤਾਂ ਜੀ ਸਾਨੂੰ ਆਪਾਂ ਕਹਿੰਦੇ ਜੀ ਇਹਨਾਂ ਨੂੰ ਕੱਢ ਦਿਓ।
ਹੂੰ
ਕੱਲ੍ਹ ਨੂੰ ਅੱਜ ਉਧਰ ਵਾਰਦਾਤ ਹੋਈ ਹੈ, ਕੱਲ੍ਹ ਨੂੰ ਆਪਣੇ ਹੋ ਜਾਏ, ਉੱਤੇ ਪਹਿਲਾਂ ਹੀ ਕੱਢ ਦਿਓ।
ਹੂੰ
ਠੀਕ ਹੈ ਨਾ ਜੀ? ਹੁਣ ਅੱਧੇ ਬੰਦੇ ਪੰਜਾਬੀ ਜਿਹੜੇ ਆਪਾਂ ਮੰਨਦੇ ਆ, ਉਹ ਅੱਧੇ ਸਾਥ ਦਿੰਦੇ ਆ ਵੀ ਕਾਤੇ ਵੀ ਇਹਨਾਂ ਦਾ ਕਿਰਾਇਆ ਆ ਰਿਹਾ ਆਪਾਂ ਨੂੰ।
ਹੂੰ
ਠੀਕ ਹੈ ਨਾ, ਵੀ ਆਪਾਂ ਕਿਰਾਇਆ ਖਾਣਾ ਹੈ, ਵੀ ਕੰਮ ਨਹੀਂ ਕਰਨਾ।
ਹੂੰ
ਹੁਣ ਸਾਡੇ ਸਾਰੇ ਮੁੰਡੇ ਖੁੰਡੇ ਆ, ਸਾਰੇ ਫੈਕਟਰੀਆਂ 'ਮੇ ਲੱਗੇ ਵੇ, ਚਾਰ ਚਾਰ ਹਜ਼ਾਰ ਰੁਪਏ, ਪੰਜ ਪੰਜ ਹਜ਼ਾਰ ਰੁਪਏ, ਹੁਣ ਇਹ ਆਪਣਾ ਕੰਮ ਕਰੂੰਗੇ।
ਜੀ।
ਠੀਕ ਹੈ ਨਾ ਜੀ? ਇਹਨਾਂ ਨੇ ਕਿਆ ਕਰਿਆ ਜੀ, ਇੱਕ ਆਂਦਾ, ਪੰਦਰਾਂ ਹੋਰ, ਦਸ ਹੋਰ, ਛੋਟੇ ਛੋਟੇ ਨਿਆਣੇ ਰੇੜੀਆਂ 'ਤੇ ਲਾਏ ਪਏ ਆ।
ਹੂੰ ਹੂੰ
ਬਾਈ ਚਾਂਸ ਕੱਲ੍ਹ ਨੂੰ ਸਿਲੰਡਰ ਪੜ ਜਾਵੇ, ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ ਹੈ ਜੀ?
ਹੂੰ
ਸਾਨੂੰ ਵੀ ਮਾਰੂੰਗਾ ਨਾਲ ਜੀ।
ਕਹਿੰਦੇ ਕਿ ਸਾਫ ਸਫਾਈ ਦਾ ਹੀ ਮੁੱਦਾ ਹੁੰਦਾ ਵੀ ਸਾਫ ਸਫਾਈ
ਸਾਫ ਸਫਾਈ ਜਮੀ ਤੇ ਨਹੀਂ ਹੈਗੀ ਜੀ।
ਹੂੰ
ਹੁਣ ਤੁਸੀਂ ਪੰਜਾਬੀ ਦੀ ਰੇੜੀ 'ਤੇ ਚਲੋ, ਇੰਨੀ ਸਾਫ ਸਫਾਈ ਮਿਲਣੀ ਹੈ। ਇਹਨਾਂ ਦੇ ਉੱਥੇ ਹੀ ਰਲਾ ਰਹੇ, ਉੱਥੇ ਹੀ ਨਿਆਣੇ ਮੂਤ ਰਹੇ, ਉੱਥੇ ਹੀ ਸਾਰਾ ਕੁਝ ਹੋ ਰਿਹਾ।
ਪੰਜਾਬੀ ਵੀ ਘੱਟ ਨਹੀਂ ਹੈਗੇ। ਜੇ ਕੋਈ ਪ੍ਰਵਾਸੀ ਰੇਹੜੀ ਲੱਗੀ ਤਾਂ ਵੀਹ ਬੰਦੇ ਪ- ਪ੍ਰਵਾਸੀ ਖੜੇ ਹੁੰਦੇ ਆ, ਆਪਣੇ ਸਿੱਖ ਸਿੱਖ ਵਾਲੇ ਕੋਲ, ਪੰਜਾਬੀ ਕੋਲ ਮੈਂ ਕਹਿੰਦਾ ਦੋ ਚਾਰ ਬੰਦੇ ਵੀ ਨਹੀਂ ਖੜੇ ਹੁੰਦੇ।
ਉਹੀ ਤਾਂ ਭੈੜਾ ਨਹੀਂ, ਆਪਣੇ ਪੰਜਾਬੀ ਬੰਦੇ ਪਾ ਖਾਓ ਜੋ ਵੀ ਖਾਣਾ।
ਹਾਂ।
ਇਹਨਾਂ ਨੂੰ ਬਾਈਕਾਟ ਕਰੋ, ਜਾਂ ਇਹਨਾਂ ਪਾ ਖਾਣਾ ਪੀਣਾ ਬੰਦ ਕਰ ਦੂੰਗੇ, ਇਹ ਆਪੇ ਭੱਜੂਗੇ।
ਨਾਲੇ ਸਾਫ ਚੀਜ਼ ਮਿਲੂਗੀ।
ਸਾਫ ਚੀਜ਼ ਮਿਲੂਗੀ ਜੀ।
ਹੂੰ।
ਉਸ ਤੋਂ ਬਾਅਦ ਆਪਣੇ ਆਂਦੇ ਨਹੀਂ, ਆਪਣੇ ਕਹਿੰਦੇ ਵੀ ਇਹ ਪੰਜਾਬੀ, ਇਹਨੂੰ ਕਿਆ ਬਣਾਉਣਾ ਆਉਂਦਾ। ਜਾਂ ਤੁਸੀਂ ਆਓਗੇ, ਥੋੜਾ ਦੱਸੋਗੇ ਵੀ ਆਹ ਕਮੀਆਂ, ਪੰਜਾਬੀ ਹੋਰ ਵਧਾਊਂਗਾ। ਆਂਦੇ ਨਹੀਂ ਨਾ, ਸਵਾਦ ਪਿਆ ਪਿਆ ਉਹਨਾਂ ਪਾ ਖਾਣੇ ਦਾ, ਗੰਦ ਖਾਣੇ ਦਾ ਸਵਾਦ ਪਿਆ।
ਬੜੀਆਂ ਘਟਨਾਵਾਂ ਆਈਆਂ ਵੀਰ ਪਿੱਛੇ ਜੇ ਹਨਾ, ਵੀ ਇਹ ਵਿੱਚ ਮਾਸ ਮਿਲਾ ਦਿੰਦੇ ਨੇ, ਹੋਰ ਕਈ ਘ- ਬਹੁਤ ਪਿੱਛੇ ਜੇ ਚਰਚਾਵਾਂ ਚੱਲੀਆਂ ਵੀ ਕਿਤੇ ਨਾ ਕਿਤੇ ਆਪਾਂ ਨੂੰ ਪਤਾ ਨਹੀਂ ਕਿਹੜੀ ਹੇਰਾਫੇਰੀ ਕਰਦੇ ਨੇ ਇਹ।
ਭਾਜੀ, ਥ੍ਰੀ ਵੀ ਟੂ ਜਿਹੜਾ ਮੋਹਾਲੀ ਵਾਲਾ ਕਾਂਡ ਹੋਇਆ ਤਾਂ ਇਹ ਉੱਤੇ ਬਾਅਦ ਉਹ ਬੰਦੇ ਫੇਰ ਲਾ ਲਈ ਤੀ ਉਹਨਾਂ ਨੇ। ਉੱਤੇ ਇੱਕ ਲੇਡੀ ਨੇ ਉਸ ਟਾਈਮ ਮੁੱਦਾ ਚੱਕਿਆ ਸੀਗਾ, ਉਹ ਲੇਡੀ ਨੈਗੇਟਿਵ ਆ ਗਈ, ਸਾਰਿਆਂ ਦੀ ਅੱਖਾਂ 'ਚ ਆ ਗਈ ਜੀ। ਉਹ ਫੇਰ ਉੱਥੇ ਹੀ ਲਾਣੇ ਨੂੰ ਫਿਰਦੇ ਤੇ ਇਹਨਾਂ ਨੂੰ ਕੱਢ ਦਿੱਤਾ ਜਾਵੇ ਪੰਜਾਬ 'ਚ, ਸਾਡੀ ਸਿਰਫ ਇੱਕ ਇਹੀ ਹੈ।
ਜੀ।
ਐਡਾ ਬੜਾ ਹੁਸ਼ਿਆਰਪੁਰ 'ਚ ਕਾਂਡ ਹੋਇਆ, ਕੋਈ ਇੱਕ ਭਈਏ ਦੇ ਦਿਲ 'ਚ ਹੈ ਰਹਿਮਤ? ਮੈਨੂੰ ਇੱਕ ਗੱਲ ਦੱਸ ਦਿਓ, ਕੋਈ ਇੱਕ ਬੰਦਾ ਭਈਆ ਖੜਾ ਹੋਇਆ ਕਿਸੇ ਨੇ ਵੀ? ਪਿੰਡਾਂ 'ਚ ਸਰਪੰਚ ਬਣੇ ਹੋਏ ਆ, ਕਿੰਨਾ ਕੁਛ ਹੈ ਜੀ
ਹਾਂ। ਜਥੇ ਜਥੇਬੰਦੀਆਂ ਬਾਈਆਂ ਨੇ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ 'ਚ।
ਕੋਈ ਵੀ ਭਈਆ ਖੜਾ ਹੋਇਆ ਜੀ?
ਹਾਂ।
ਐਡਾ ਬੜਾ ਹਾਦਸਾ ਹੋ ਗਿਆ, ਕੱਲ ਨੂੰ ਸਾਡੇ ਬੱਚੇ ਨਾਲ ਹੋ ਗਿਆ ਜੇ। ਜੇ ਸਾਡਾ ਕੋਈ ਪੰਜਾਬੀ ਆਹ ਕੰਮ ਕਰ ਦਿੰਦਾ, ਇਨਕਾਊਂਟਰ ਹੋ ਜਾਣੇ ਤੇ ਜੀ, ਘਰ ਦੇ ਘਰ ਮਾਰ ਦੇਣੇ ਤੇ ਉਹਨਾਂ ਨੇ।
ਹੂੰ ਹੂੰ ਕਿ ਕਿੰਨੀਆਂ ਰੇਹੜੀਆਂ ਕੁਰਾਲੀ ਦੇ ਵਿੱਚ ਪ੍ਰਵਾਸੀ ਦੇ ਲੱਗੇ ਹੋਣਗੇ ਤੁਹਾਡੇ ਹਿਸਾਬ ਨਾਲ?
ਮੈਂ ਕਹਿ ਰਿਹਾ ਜੀ, ਪੰਜਾਹ ਪਰਸੈਂਟ ਦੇ ਪਲੱਸ ਹੈ ਜੀ।
ਹਾਂ
ਪੰਜਾਹ ਪਰਸੈਂਟ ਦੇ ਪਲੱਸ ਪ੍ਰਵਾਸੀ ਹੈ ਜੀ। ਜਿੱਥੇ ਸਾਡਾ ਜ਼ੋਰ ਲੱਗੂਗਾ, ਅਸੀਂ ਤਾਂ ਨਹੀਂ ਜੀ ਉਰੇ ਖੜਨ ਦੇਣੀ ਉਹ।
ਹਾਂ।
ਬਾਕੀ ਸਰਕਾਰ ਦੇ ਹੱਥ 'ਚ ਹੈ ਜੀ, ਅਸੀਂ ਸਰਕਾਰ ਦੇ ਬਾਹਰ ਨਹੀਂ ਹੈਗੇ।
ਹੂੰ ਤੁਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਬੰਦ ਕਰ ਦਿਓ, ਚਲੇ ਜਾਓ?
ਬੇਨਤੀ ਸਭ ਨੂੰ ਕਰਦੇ ਆ ਜੀ ਅਸੀਂ।
ਹਾਂ
ਬਾਕੀ ਜਥੇਬੰਦੀਆਂ ਆਈਆਂ ਜੀ, ਬਾਕੀ ਕੱਲ ਨੂੰ ਜਿੱਦਾਂ ਹੋਊਗਾ ਉਦਾਂ ਦੇਖਾਂਗੇ ਜੀ।
ਠੀਕ ਹੈ ਜੀ, ਧੰਨਵਾਦ। ਸੋ ਕੁਰਾਲੀ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ, ਰੋਸ ਮਾਰਚ ਕੱਢਿਆ ਗਿਆ। ਕ- ਕਹਿੰਦੇ ਜੀ ਕੱਲ ਨੂੰ ਸਵੇਰੇ ਦਸ ਵਜੇ ਦਾ ਕੁਰਾਲੀ ਲਾਈਟਾਂ ਦੇ ਉੱਪਰ ਫੇਰ ਦੁਬਾਰਾ ਇੱਕ ਵੱਡਾ ਇਕੱਠ ਰੱਖਿਆ ਗਿਆ। ਸੋ ਦੇਖਦੇ ਹਾਂ ਤੁਹਾਡੇ ਇਸ ਖਬਰ ਪ੍ਰਤੀ ਕੀ ਵਿਚਾਰ ਨੇ, ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।